ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ, ਕਿਉਂਕਿ ਅੱਜ ਹੈਗਾ ਚੇਤ ਦਾ ਪਹਿਲਾ ਨਵਰਾਤਾ, ਮਾਤਾ ਰਾਣੀ ਦਾ ਪਹਿਲਾ ਨਰਾਤਾ ਹੈ ਅੱਜ। ਔਰ ਅਸੀਂ ਨਹਾ ਧੋ ਕੇ ਪੂਜਾ ਕਰ ਲਈ ਸੀਗੀ, ਰੈਡੀ ਹੋ ਗਏ ਸੀਗੇ। ਔਰ ਮੇਰੇ ਦੇਵ ਜੀ ਨੇ ਵੀ ਅੱਜ ਨਹਾ ਲਏ ਨੇ, ਰੱਖਿਆ ਵਰਤ, ਇਹਨਾਂ ਨੇ ਵੀ ਵਰਤ ਰੱਖਿਆ। ਸਾਰੇ ਰੱਖੋਗੇ ਪਹਿਲਾ ਔਰ ਆਖਰੀ? ਸਾਰੇ? ਓ ਮਾਈ ਗॉड, ਇਹ ਸਾਰੇ ਰੱਖਣਗੇ ਪਰ ਮੈਂ ਰੱਖੂੰਗੀ ਪਹਿਲਾ ਔਰ ਆਖਰੀ, ਠੀਕ ਹੈ। ਤੇ ਉਧਰ ਚਾਹ ਬਣਾ ਰਹੀ ਹਾਂ। ਜੈ ਮਾਤਾ ਦੀ ਤਾਂ ਕਹਿ ਦੋ ਸਾਰਿਆਂ ਨੂੰ।
ਜੈ ਮਾਤਾ।
ਤੇ ਉਹ ਤੇ ਹੁਣ ਅਸੀਂ ਪਾਠ ਪੂਜਾ ਕਰਕੇ ਮਾਤਾ ਰਾਣੀ ਦੀ ਧੂਪ ਬੱਤੀ ਕਰਕੇ ਹੁਣ ਅਸੀਂ ਚਾਹ ਬਣਾਉਣ ਲੱਗੇ ਹਾਂ। ਚਾਹ ਬਣਾ ਕੇ ਫਿਰ ਮੈਂ ਦੇਵ ਜੀ ਨੂੰ ਚਾਹ ਦਿੰਨੀ ਆ। ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ, ਬਿਲਕੁਲ ਵੀ ਸਕਿਪ ਕਰਕੇ ਨਾ ਦੇਖਿਓ। ਤੇ ਮਾਤਾ ਰਾਣੀ ਤੁਹਾਡੇ ਸਾਰੇ ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਬਰਕਤਾਂ ਬਣਾਈ ਰੱਖੇ। ਮਿਲਦੇ ਹਾਂ ਥੋੜੀ ਦੇਰ ਬਾਅਦ ਚ। ਗਾਇਜ਼, ਅਸੀਂ ਆਪਣਾ ਚਾਹ ਪਾਣੀ ਪੀ ਲਿਆ, ਵਰਤ ਵਾਲਾ ਭੁਜੀਆ ਵੀ ਖਾ ਲਿਆ, ਆਵਾਜ਼ ਘੱਟ ਕਰਦੇ। ਤੇ ਹੁਣ ਜਿਹੜੇ ਕੱਪੜੇ ਲਏ ਸੀ, ਸ਼ੁਕਰ ਆ ਅੱਜ ਇਹਨਾਂ ਦਾ ਮੂਡ ਸਹੀ ਆ, ਤੇ ਜਿਹੜੇ ਚੇਂਜ ਕਰਾਉਣ ਜਾ ਰਹੇ ਆ। ਔਰ ਮੈਂ ਇੱਕ ਦੋ ਸਮਾਨ ਆਪਣੇ ਹੋਰ ਹੋਰ ਲੈਣੇ ਸੀਗੇ, ਉਹ ਵੀ ਮੈਨੂੰ ਇਹ ਦਵਾਨ ਜਾਣਗੇ ਅੱਜ। ਸ਼ੁਕਰ ਅੱਜ ਥੋੜਾ ਮੂਡ ਸਹੀ ਆ।
ਦੇਖੇ ਨੱਕ ਤੇ ਖੁਸ਼ਕੀ ਆਈ ਵੀ ਹੈ।
ਵਾਈਟ ਹੈਡਸ ਨਿਕਲਦੇ ਤੁਹਾਡੇ, ਉਧਰ ਮੈਂ ਕੱਢੇ ਸੀ ਨਾ, ਕੱਢਾਂ ਫਿਰ ਅੱਜ?
ਉਹ ਨਹੀਂ ਨਹੀਂ।
ਇਹ ਚੇਂਜ ਕਰਨ ਲਗੂੰਗੀ। ਪਰਸ ਚ ਮੁੰਦਰੀ ਵੀ ਚੱਕ ਲਾ ਕਾਕੇ, ਮੁੰਦਰੀ ਉੱਥੇ ਦੇ ਦਾਂਗੇ ਠੀਕ ਕਰਨੀ।
ਕਮਲ ਪੀਲਾ ਚਾ। ਅਜੇ ਰੁਕ ਜਾ।
ਗਾਇਜ਼ ਆ ਵੇਖੋ, ਲੋਕਾਂ ਦੀਆਂ ਬੁਰੀਆਂ ਨਜ਼ਰਾਂ, ਜਿਨ੍ਹਾਂ ਦੀਆਂ ਵੀ ਬੁਰੀ ਨਜ਼ਰ ਹੋ ਗਈ, ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ। ਲੱਗ ਲੱਗ ਕੇ ਮੇਰੀ ਰਿੰਗ ਟੁੱਟ ਗਈ, ਹੁਣ ਇੱਥੇ ਟਾਂਕਾ ਲਵਾ ਲਾਂਗੇ। ਕਿਉਂ ਨਿਗਾਹ ਲਾਉਂਦੇ ਹੋ ਤੁਸੀਂ? ਸਾਡੀ ਮਿਹਨਤ ਦੀ ਕਮਾਈ ਆ, ਸਾਨੂੰ ਸ਼ੌਂਕ ਆ। ਕਿਉਂ ਇਦਾਂ ਗਲਤ ਗਲਤ ਕਮੈਂਟ ਕਰਦੇ ਹੋ? ਇਹ ਦੇਖ ਲਓ, ਬੁਰੀ ਨਜ਼ਰ ਲਾ ਕੇ ਮੇਰੀ ਰਿੰਗ ਵੀ ਤੋੜਤੀ। ਹੁਣ ਮੈਂ ਇਸ ਉਂਗਲ 'ਚ ਨਹੀਂ ਪਾਉਂਦੀ ਨਾ, ਮੈਨੂੰ ਖਾਲੀ ਖਾਲੀ ਲੱਗਦੀ ਹੈ ਇਹ, ਮੈਨੂੰ ਮੈਂ ਪਾਣੀਆਂ ਹੀ ਨਹੀਂ। ਹੁਣ ਖੁਸ਼ ਹੋ? ਐ ਲੋ, ਮੈਂ ਪਾਉਂਦੀ ਨਹੀਂ ਰਿੰਗਾਂ ਉਹੀ ਬਸ। ਚਲੋ ਠੀਕ ਕਰਾ ਕੇ ਦਓ ਹੁਣ, ਇਹ ਜਦੋਂ ਠੀਕ ਹੋਊਗੀ ਮੈਂ ਉਦੋਂ ਹੀ ਪਾਉਂਗੀ। ਆ ਦੇਖੋ ਗਾਇਜ਼, ਹੁਣ ਇਹ ਪੈਰੀ ਸਾਨੂੰ ਜਾਣ ਨਹੀਂ ਦੇ ਰਿਹਾ, ਦਰਵਾ- ਦਰਵਾਜ਼ਾ ਰੋਕ ਕੇ ਖੜਿਆ ਸਾਡਾ।
ਪੈਰੀ ਆ ਜਾ, ਪੈਰੀ ਆ ਜਾ, ਆ ਜਾ ਮੇਰਾ ਬੱਚਾ।
ਲੈ ਲੈ ਲੈ, ਹੈਂ? ਦੇਖ ਤੁਹਾਨੂੰ ਨਹੀਂ ਪਿਆਰ ਕਰ ਰਿਹਾ।
ਇੱਧਰ ਆ ਅੰਦਰ।
ਪਰ ਇਹ ਕੀ ਰੇਟ ਦਾ ਹੈ?
ਫੇਸ ਵਾਸ਼ ਤਾਂ ਪਿਆ ਪਾਈਨਐਪਲ ਵਾਲਾ, ਮੋਇਸਚਰਾਈਜ਼ਰ ਤੇ ਟੋਨਰ ਪਿਆ, ਸੀਰਮ ਨਹੀਂ ਪਿਆ ਭਈਆ।
अस्सी ग्राम है।
ਤੇਰੇ ਪਤਾ ਕਰ ਦੂੰਗਾ ਮੈਂ।
ਸੀਰਮ ਪਤਾ ਕਰ।
ਵੀਰ ਜੀ, ਕੀ ਰੇਟ ਦੇ?
ਹੋਰ ਕੀ ਚਾਹੀਦਾ?
साठ ग्राम।
ਸੌ ਰੁਪਏ ਡੱਬੀ ਹੈ।
ਫੜਿਆ।
एक क्रीम बेस है।
ਮੋਇਸਚਰਾਈਜ਼ਰ
और बोलो। ਪੰਜਾਹ ਵਾਲੇ ਤਿੰਨ ਦੇ ਦੇ।
ਕਿੰਨਾ ਟਾਈਮ ਲੱਗੇਗਾ?
ਉਹ।
ਗਾਇਜ਼, ਹੁਣ ਮੈਂ ਆਹ ਵਾਲੀ ਸ਼ਰਟ ਚੇਂਜ ਕਰਕੇ ਮੈंने ਲਈ ਆ ਬਲੈਕ। ਬਲੈਕ ਮੇਰੇ ਕੋਲ ਹੈ ਵੀ ਨਹੀਂ ਸੀ, ਪਿੰਕ ਪਿੰਕ ਬਹੁਤ ਸਾਰੀਆਂ ਨੇ, ਤਾਂ ਮੈंने ਆ ਬਲੈਕ ਵਾਲੀ ਲੈ ਲਈ ਆ ਔਰ ਪੈਂਟ ਇਹ ਵਾਲੀ। Welcome back to the guys. ਮੈਂ ਹੁਣ ਬਣਾ ਰਹੀ ਹਾਂ, ਸ਼ਾਮ ਦੀ ਰੋਟੀ ਦੀ ਤਿਆਰੀ ਕਰ ਰਹੀ ਹਾਂ। ਦੁਪਹਿਰੇ ਮੈਨੂੰ ਬਹੁਤ ਸਾਰਾ ਕੰਮ ਸੀ, ਬਹੁਤ ਜ਼ਿਆਦਾ। ਮੇਰੇ ਅੰਮ੍ਰਿਤ ਨੇ ਮੇਰੀ ਆਫ ਕੋਰਸ ਹੈਲਪ ਕਰਾਈ ਆ ਤੇ ਸ਼ੂਟ ਪਰ ਅਸੀਂ ਕਰ ਨਹੀਂ ਪਾਏ। ਤੇ ਹੁਣ ਵਰਤਾਂ ਦਾ ਖਾਣਾ ਰੈਡੀ ਹੋ ਰਿਹਾ ਵਾ। ਆ ਦੇਖੋ, ਇੱਧਰ ਬਣ ਗਏ ਜੀਰੇ ਵਾਲੇ ਆਲੂ। ਇੱਕ ਮਿੰਟ ਦਿਖਾ ਇੱਧਰ। ਆ ਦੇਖੋ ਕਿੰਨੇ ਜੀਰੇ ਵਾਲੇ ਆਲੂ, ਟਮਾਟਰ ਔਰ ਦੋ ਟਮਾਟਰ ਔਰ ਹਰੇ ਹਰੀ ਮਿਰਚ ਪਾਈ ਆ ਮੈਂ ਇਹਦੇ 'ਚ। ਮੈਨੂੰ ਲੱਗਦਾ ਇਹ ਹੋ ਗਏ ਆ, ਬਸ ਥੋੜੇ ਜਿਹੇ ਰਹਿ ਗਏ।
ਅੱਜ ਮੈंने ਵੀ ਰੱਖਿਆ ਵਰਤ ਆਪਣਾ।
ਔਰ ਇੱਧਰ ਮੈਂ ਆਹ ਰੋਟੀ ਬਣਾ ਰਹੀ ਸੀ ਵਰਤਾਂ ਵਾਲੀ, ਪਰ ਇਹ ਨਾ ਬਣਾਉਣੀ ਬਹੁਤ ਜ਼ਿਆਦਾ ਔਖੀ ਲੱਗ ਰਹੀ ਹੈ ਮੈਨੂੰ। ਮੈਂ ਇੱਦਾਂ ਲਿਫਾਫੇ ਤੇ ਬਣਾ ਰਹੀ ਸੀਗੀ, ਟੁੱਟ ਰਹੀ ਆ ਮੇਰੇ ਤੋਂ। ਮੈਂ ਬਸ ਮੈਨੂੰ ਇਦਾਂ ਦੀਆਂ ਹੀ ਬਣਾਉਣੀਆਂ ਆਉਂਦੀਆਂ ਵਾ। ਆਹ ਦੇਖੋ, ਇਸ ਤਰ੍ਹਾਂ ਦੀ ਰੋਟੀ ਬਣਾ ਰਹੀ ਆ ਮੈਂ, ਦਿਖਾਓ। ਮੈਨੂੰ ਇਦਾਂ ਦੀ ਬਣਾਉਣੀ ਆਂਦੀ ਵਰਤਾਂ ਵਾਲੀ ਰੋਟੀ, ਇਹ ਬਹੁਤ ਟੁੱਟਦੀ ਹੈ। ਆਹ ਦੇਖੋ, ਲਿਫਾਫੇ ਤੇ ਨਾ ਮੈਂ ਇਸ ਤਰ੍ਹਾਂ ਬਣਾ ਰਹੀ ਹਾਂ।
ਦੇਖਿਆ, ਪਾਣੀ ਆਇਆ। ਚੱਲ ਗਈ।
ਔਰ ਇਹ ਧਨੀਆ ਆਲੂ ਦੀ ਸਬਜ਼ੀ ਚ ਪਾਉਂਗੀ ਔਰ ਨਾਲ ਦਊਂਗੀ ਮੈਂ ਇਹਨਾਂ ਨੂੰ ਦਹੀਂ। ਕੱਲ ਮੈਂ ਇਹਨਾਂ ਨੂੰ ਚਾਵਲ ਬਣਾ ਕੇ ਦਊਂਗੀ। ਮੈਂ ਤਾਂ ਪਹਿਲਾ ਔਰ ਆਖਰੀ ਵਰਤ ਰੱਖਿਆ, ਪਰ ਇਹਨਾਂ ਨੇ ਸਾਰੇ ਵਰਤ ਰੱਖੇ ਆ। ਕੱਲ ਵਰਤਾਂ ਵਾਲੇ ਚਾਵਲ 'ਚ ਨਾ ਆਲੂ, ਟਮਾਟਰ, ਜੀਰਾ, ਐਨ ਵਧੀਆ ਜਿਹਾ ਤੜਕਾ ਲਾ ਕੇ ਇਹਨਾਂ ਨੂੰ ਦਹੀਂ ਨਾਲ ਕੱਲ ਉਹ ਮੈਂ ਦਊਂਗੀ। ਯਾਰ ਗਾਇਜ਼, ਅਗਰ ਤੁਹਾਨੂੰ ਰੋਟੀ ਬਣਾਉਣੀ ਆਂਦੀ, ਕਿਹਨੂੰ ਕਿਹਨੂੰ ਰੋਟੀ ਪਰਫੈਕਟ ਬਣਾਉਣੀ ਆਂਦੀ ਆ, ਮੈਨੂੰ ਕਮੈਂਟਾਂ 'ਚ ਦੱਸਿਓ। ਮੈਨੂੰ ਤਾਂ ਇਦਾਂ ਦੀ ਆਂਦੀ ਹੈ, ਜਿਵੇਂ ਦੀ ਵੀ ਆਂਦੀ ਹੈ, ਤੁਹਾਡੇ ਸਾਹਮਣੇ ਆ ਯਾਰ, ਕਿਉਂਕਿ ਇਹ ਮੈਨੂੰ ਬਹੁਤ ਔਖੀ ਲੱਗਦੀ ਆ, ਪਰ ਫੇਰ ਵੀ ਮੈਂ ਬਣਾ ਰਹੀ ਆ ਜਿਵੇਂ ਦੀ ਵੀ ਮੈਨੂੰ ਆਂਦੀ ਆ। ਤੇ ਬਸ ਇਹਨੂੰ ਘਿਓ 'ਚ ਇਦਾਂ ਪਹਿਲਾਂ ਮੈਂ ਡਿਪ ਕਰ ਲਿਆ, ਫਿਰ ਲਿਫਾਫੇ ਤੇ ਇਹਨੂੰ ਮੈਂ ਹੱਥਾਂ ਨਾਲ ਕਰੂੰਗੀ। ਇਹ ਨਾ ਬਹੁਤ ਵਿੱਚੋਂ ਵਿੱਚੋਂ ਟੁੱਟ ਰਹੀ ਆ, ਦੇਖੋ। ਇਹਨੂੰ ਇਦਾਂ ਵੀ ਕਰਦੇ ਆ ਨਾ, ਆ ਦੇਖੋ, ਸਾਈਡਾਂ ਤੋਂ ਨਾ ਤਾਂ ਵੀ ਟੁੱਟਦੀ ਹੈ। ਔਰ ਬਾय ਦ ਵੇ, ਮੈंने ਆਪਣੇ ਨੇਲ ਰਿਮੂਵ ਕਰਤੇ ਜਿਹੜੇ ਐਕਸਟੈਂਸ਼ਨ ਸੀਗੇ।
ਇਹਨੂੰ ਥੋੜਾ ਥੋੜਾ ਇਦਾਂ ਘਿਓ ਲਾ ਲਾ ਕੇ ਨਾ, ਮੇਰੀ ਮੰਮੀ ਨੂੰ ਬਹੁਤ ਪਰਫੈਕਟ ਬਣਾਉਣੇ ਆਉਂਦੀ। ਮੇਰੀ ਮੰਮੀ ਦਾ ਨਾ ਇਹਦੇ ਵਿੱਚ ਆਲੂ ਭਰ ਕੇ ਨਾ ਬਹੁਤ ਹੀ ਜ਼ਿਆਦਾ ਟੇਸਟੀ ਬਣਾਉਂਦੇ ਹੁੰਦੇ ਆ।
ਪ੍ਰੋਫੈਸ਼ਨਲ।
ਪ੍ਰੋਫੈਸ਼ਨਲ ਤਰੀਕੇ ਨਾਲ ਵਿੱਚ ਇਹਦੇ ਆਲੂ ਭਰ ਕੇ, ਓਏ ਹੋਏ, ਨਜ਼ਾਰੇ ਆ ਜਾਂਦੇ ਵਰਤ ਰੱਖਣ ਦੇ। ਪਰ ਮੈਨੂੰ ਤਾਂ ਇਦਾਂ ਨਹੀਂ ਆਉਂਦੀ। ਆ ਦੇਖੋ ਕਿੰਨੀ ਟੁੱਟਦੀ ਹੈ ਇਹ, ਮੈਂ ਕੀ ਕਰਾਂ?
ਤੁਹਾਡੀ ਸਕੂਟਰੀ ਠੀਕ ਹੋ ਗਈ?
ਕੀ ਠੀਕ ਹੋ?
ਜਾਏਂਗੇ ਹੁਣ ਸ਼ਾਇਦ।
ਕਿਉਂ, ਜਿਹੜੀ ਪੈਂਚਰ ਹੋਈ ਸੀ ਉਹ? ਗਾਇਜ਼, ਹੁਣ ਸਾਡੀ ਰੋਟੀ ਜਿਹੜੀ ਆ ਰੈਡੀ ਹੋ ਗਈ ਸੀ। ਸਾਰਿਆਂ ਦੀਆਂ ਪਲੇਟਾਂ ਅਲੱਗ-ਅਲੱਗ, ਕਿਉਂਕਿ ਅੱਜ ਸਾਰਿਆਂ ਦੇ ਵਰਤ ਆ। ਮੇਰੇ ਬੱਚਿਆਂ ਨੇ ਵੀ ਵਰਤ ਰੱਖਿਆ ਸੀ, ਇਹਨਾਂ ਨੇ ਵੀ ਕੁਝ ਨਹੀਂ ਖਾਦਾ ਪੀਤਾ ਸਵੇਰ ਦਾ। ਆ ਦੇਖੋ ਆਲੂ ਦੀ ਸਬਜ਼ੀ ਕਿੰਨੀ ਸਵਾਦ ਲੱਗ ਰਹੀ ਹੈ। ਜੋ ਭੁੱਖ ਲੱਗੀ ਹੋਵੇ ਨਾ, ਉਦੋਂ ਸਭ ਕੁਝ ਵਧੀਆ ਲੱਗਦਾ। ਇਹ ਮੇਰੇ ਦੇਵ ਜੀ ਦੀ ਪਲੇਟ, ਇਹ ਮੇਰੀ, ਇਹ ਦਿਲਜੀਤ ਦੀ।
What is this?
ਸਾਰੀ ਤੇਰੀ ਪਲੇਟ ਖਤਮ ਹੋਣੀ ਚਾਹੀਦੀ ਹੈ, ਹੋ ਜੂਗੀ।
Okay, but what is this?
ਦਹੀਂ ਔਰ ਇਹ ਮੇਰੇ Amrit the plate.
This is cinnamon.
Welcome back to the guys. ਹੁਣ ਅਸੀਂ ਸਾਰਿਆਂ ਨੇ ਆਪਣੀ ਰੋਟੀ ਖਾ ਚੁੱਕੇ ਹਾਂ ਸੀ, ਬੱਚੇ ਸੋ ਚੁੱਕੇ ਨੇ ਔਰ ਮੇਰੇ ਦੇਵ ਜੀ ਦੇ ਹੈਗੇ ਨੌ ਦੇ ਨੌ ਵਰਤ। ਮੈਂ ਤਾਂ ਆਖਰੀ ਵਰਤ ਰੱਖੂੰਗੀ, ਪਹਿਲਾ ਔਰ ਆਖਰੀ। ਤੇ ਇਹ ਵਲੌਗ ਬਹੁਤ ਛੋਟਾ ਵਾ, ਆਈ ਨੋ, ਤੁਸੀਂ ਐਡਜਸਟ ਕਰ ਲਿਓ। ਅਸੀਂ ਦੁਪਹਿਰ ਵਾਲੀ ਜਿਹੜੀ ਕਲਿੱਪ ਸੀਗੀ ਉਹ ਨਹੀਂ ਲੈ ਸਕੇ, ਕੰਮ ਕੁਮ ਕਰਦੇ ਸੀ, ਬਹੁਤ ਜ਼ਿਆਦਾ ਖਲਾਰਾ ਸੀਗਾ। ਮੈਨੂੰ ਐ ਸੀ ਕਿ ਪਹਿਲਾਂ ਮੈਂ ਘਰ ਦਾ ਕੰਮ ਕਰ ਲਾਂ। ਤੇ ਤੇ ਵਲੌਗ 'ਚ ਜੇ ਥੋੜੀ ਜਿਹੀ ਵੀ ਕੋਈ ਚੀਜ਼ ਵਧੀਆ ਲੱਗੀ ਹੋਵੇ ਤੁਹਾਨੂੰ, ਵਲੌਗ ਨੂੰ ਲਾਈਕ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਿਆਰੇ ਪਿਆਰੇ ਕਮੈਂਟ ਕਰ ਦਿਆ ਕਰੋ। ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਦੀ ਆ ਔਰ ਰਿਪਲਾਈ ਕਰਨ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੀ ਆ। ਤੇ ਤੁਹਾਡੇ ਸਾਰਿਆਂ ਦਾ ਮੈਨੂੰ ਇੰਨਾ ਸਾਰਾ ਪਿਆਰ ਦੇਣ ਲਈ thank you so much. ਮੈਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦੀ ਹਾਂ। ਤੁਸੀਂ ਮੇਰੀ ਫੈਮਿਲੀ ਹੋ, ਜਿਵੇਂ ਮੇਰੀ ਇਹ ਫੈਮਿਲੀ, ਮੇਰੇ ਦੇਵ ਜੀ, ਮੇਰੇ ਬੱਚੇ, ਉਵੇਂ ਵੀ ਤੁਸੀਂ ਵੀ ਮੇਰੀ YouTube family ਹੋ। ਤੇ ਮੈਨੂੰ ਅਹ, ਹੋਰ ਕੀ ਬੋਲਾਂ, ਬਸ ਮੇਰੇ ਚੈਨਲ ਦੇ ਨਾਲ ਬਣੇ ਰਹੋ। ਅਸੀਂ ਤੁਹਾਨੂੰ ਨਵੇਂ-ਨਵੇਂ ਵਲੌਗਸ ਦੇ ਨਾਲ ਤੁਹਾਡਾ ਐਂਟਰਟੇਨਮੈਂਟ ਕਰਦੇ ਰਵਾਂਗੇ। ਤੇ ਜਦੋਂ ਮੈਨੂੰ ਬਾਹਰੋਂ ਕਾਲਾਂ ਆਉਂਦੀਆਂ, ਬਾਹਰੋਂ ਮੈਸੇਜ ਆਉਂਦੇ ਆ ਕਿ ਇੱਕ ਅੱਜ ਮੈਂ ਤੁਹਾਨੂੰ ਦੱਸਦੀ ਆ, ਇੱਕ ਮੈਨੂੰ ਬਾਹਰੋਂ ਅੱਜ ਕਾਲ ਆਈ, ਯੂਕੇ ਸੀ ਕਿ ਯੂ ਐਸ ਏ ਸੀ, ਮੈਨੂੰ ਇੰਨਾ ਪਤਾ ਨਹੀਂ ਲੱਗਦਾ ਹੈਗਾ ਦੇਸ਼ਾਂ ਦਾ, ਬਾਹਰਲੇ ਦੇਸ਼ਾਂ ਦਾ, ਪਰ ਕਿਤੋਂ ਤਾਂ ਆਈ ਸੀ, ਜਾਂ ਯੂ ਐਸ ਏ ਤੋਂ ਜਾਂ ਯੂਕੇ ਤੋਂ, ਇੰਗਲੈਂਡ ਤੋਂ ਸੀਗੀ ਸ਼ਾਇਦ, ਹਨਾ? You U S A ਕਿਹਨੂੰ ਕਹਿੰਦੇ ਆ, ਪਲੀਜ਼ ਦੱਸ ਦਿਓ।
ਮੈਨੂੰ ਕੀ ਪਤਾ।
ਹਾਂ, ਇੰਗਲੈਂਡ ਸੀ। ਹੁਣ ਤੁਸੀਂ ਦੇਖ ਲਿਓ ਵੀ ਯੂਕੇ ਇੰਗਲੈਂਡ ਨੂੰ ਕਹਿੰਦੇ ਆ ਕਿ ਯੂ ਐਸ ਏ ਕਹਿੰਦੇ। ਹਾਂ, ਤੇ ਉੱਥੋਂ ਮੈਨੂੰ ਕਾਲ ਆਈ, ਇੱਕ ਦੀਦੀ ਸੀ ਬਹੁਤ ਹੀ ਪਿਆਰੇ ਜੇ, ਤੇ ਉਹ ਕਹਿੰਦੇ ਕਿ ਜਿਹੜਾ ਮੇਰਾ ਇੱਕ ਸਾਲ ਦਾ ਬੱਚਾ ਨਾ, ਉਹ ਤੁਹਾਡੇ ਵਲੌਗ ਦੇਖਣਾ ਬਹੁਤ ਪਸੰਦ ਕਰਦਾ ਵਾ। ਮਤਲਬ ਜਦੋਂ ਮੈਂ ਉਹਨੂੰ ਵਲੌਗ ਲਾ ਕੇ ਦੇ ਦਿੰਦੀ ਆ ਤੁਹਾਡੇ, ਉਹ ਇੰਨਾ ਖੁਸ਼ ਹੋ ਕੇ ਦੇਖਦਾ ਵਾ। ਮਤਲਬ ਦੇਖੋ, ਵੀ ਅੱਜ ਕੱਲ ਦੇ ਬੱਚੇ ਤੁਹਾਨੂੰ ਪਤਾ ਕਾਰਟੂਨ ਦੇਖ ਕੇ ਕਿੰਨਾ ਖੁਸ਼ ਹੁੰਦੇ, ਕਾਰਟੂਨ ਹੀ ਦੇਖਦੇ ਆ ਹਨਾ। ਤੇ ਉਹ ਸਾਲ ਦੇ ਬੱਚੇ ਨੂੰ ਕਹਿੰਦੇ, ਮੈਂ ਕਹਿ ਦਿੰਦੀ ਆ ਦੇਖੋ ਕਮਲ ਪਟਿਆਲਾ ਆ ਗਈ, ਤੇ ਉਹ ਇੰਨਾ ਖੁਸ਼ ਹੋ ਕੇ ਇੰਟਰਸਟ ਲੈ ਕੇ ਦੇਖਦਾ, ਟਿਕ ਕੇ ਬਹਿ ਜਾਂਦਾ। ਇੰਨਾ ਮੇਰੇ ਦਿਲ ਨੂੰ ਸਕੂਨ ਮਿਲਿਆ ਇਹ ਗੱਲ ਸੁਣ ਕੇ, ਮਤਲਬ ਮੈਨੂੰ ਲੱਗਿਆ ਕਿ ਹਾਂ ਮੇਰੇ ਵਲੌਗ ਬਣਾਉਣੇ ਸਫਲ ਆ। ਅਗਰ ਕੋਈ ਸਾਲ ਦਾ ਬੱਚਾ ਮੇਰੀ ਵੀਡੀਓ ਦੇਖ ਕੇ ਖੁਸ਼ ਹੋ ਰਿਹਾ ਤਾਂ ਮੈਂ ਤਾਂ ਅਗਰ ਜੇ ਕੋਈ ਮੈਨੂੰ ਮਾੜਾ ਵੀ ਬੋਲਦਾ ਤਾਂ ਮੈਂ ਉਹਨੂੰ ਇਗਨੋਰ ਕਰਕੇ ਇੱਕ ਪਾਸੇ ਰੱਖ ਕੇ, ਤਾਂ ਮੈਂ ਜਿਹੜੇ ਮੈਨੂੰ ਪਿਆਰ ਕਰਦੇ ਨੇ ਮੇਰੇ ਬੱਚੇ, ਮੇਰੀਆਂ ਭੈਣਾਂ, ਇੰਨੇ ਬਾਹਰ ਬੈਠੇ ਲੋਕ ਮੈਨੂੰ ਇੰਨਾ ਪਸੰਦ ਕਰਦੇ ਨੇ, thank you so ਮੱਚ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਮੇਰੇ ਵਲੌਗ ਬਣਾਉਣੇ ਸਫਲ ਆ। ਮੈਨੂੰ ਰੋਜ਼ ਬਾਹਰੋਂ ਕੋਈ ਨਾ ਕੋਈ ਮੈਸੇਜ, ਕਾਲ ਅਲੱਗ-ਅਲੱਗ ਦੇਸ਼ਾਂ ਤੋਂ ਆਉਂਦੀ ਰਹਿੰਦੀ ਹੈ, ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਤੁਹਾਡੇ ਸਾਰਿਆਂ ਨਾਲ ਗੱਲ ਕਰਕੇ, ਤੁਹਾਡੇ ਸਾਰਿਆਂ ਨਾਲ ਤੇ ਮੈਸੇਜ ਪੜ੍ਹ ਕੇ, ਚੈਟ ਕਰਕੇ ਤੁਹਾਡੇ। ਬਸ ਇਦਾਂ ਹੀ ਆਪਣਾ ਪਿਆਰ ਔਰ ਸਪੋਰਟ ਹਮੇਸ਼ਾ ਮੈਨੂੰ ਬਣਾਈ ਰੱਖਿਓ। ਤੇ ਅਸੀਂ ਸਾਡੇ ਵਲੌਗ ਜਿਹੜੇ ਉਹ ਤਾਂ ਹੀ ਲੋਕ, ਬੱਚੇ ਵੀ, ਮਤਲਬ ਮੈਂ ਬਹੁਤ ਖੁਸ਼ ਹਾਂ ਕਿ ਬੱਚੇ ਵੀ ਮੇਰੇ ਵਲੌਗ ਦੇਖ ਪਾ ਰਹੇ ਨੇ, ਵੀਡੀਓ ਦੇਖ ਪਾ ਰਹੇ ਨੇ ਹਨਾ। ਤਾਂ ਬਸ ਇਦਾਂ ਹੀ ਆਪਣਾ ਪਿਆਰ ਔਰ ਸਪੋਰਟ ਬਣਾਏ ਰੱਖਿਓ। ਅਸੀਂ ਪਰਿਵਾਰਿਕ ਵਲੌਗ ਹੁੰਦੇ ਨੇ ਮੇਰੇ ਹਨਾ, ਤੇ ਬਸ ਇਦਾਂ ਹੀ ਅਸੀਂ ਤੁਹਾਨੂੰ ਐਂਟਰਟੇਨਮੈਂਟ ਕਰਦੇ ਰਵਾਂਗੇ। ਪਰਿਵਾਰਿਕ ਵਲੌਗ, ਸਾਫ਼ ਸੁਥਰੇ ਵਲੌਗ, ਅਸੀਂ ਖੁਦ ਬੜੀ ਕੋਸ਼ਿਸ਼ ਕਰਦੇ ਹਾਂ ਕਿ ਬੜਾ ਧਿਆਨ ਰੱਖਦੇ ਹਾਂ ਵੀਡੀਓ ਵਲੌਗ 'ਚ ਵੀ ਕੁਝ ਹਨਾ ਗਲਤੀ ਨਾਲ ਵੀ ਕੁਝ ਇਦਾਂ ਦਾ ਨਾ ਦਿਖੇ। ਤਾਂ ਬਸ thank you so ਮੱਚ, ਤੁਹਾਡਾ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ, ਇੱਕ ਨਵੀਂ ਸਵੇਰ ਦੇ ਨਾਲ। ਤਦ ਤੱਕ ਲਈ ਬਾਏ।